ਦੇਖੋ, ਅੱਜ ਅਸੀਂ ਪਿੰਡ ਜ਼ਿਲ੍ਹਾ ਪਟਿਆਲਾ ਦੇ ਮੰਡੌਰ ਪਿੰਡ ਦੇ ਵਿੱਚ ਪਹੁੰਚੇ ਹਾਂ। ਇਹਨਾਂ ਦੀ ਪਹਿਲਾਂ ਹੀ ਮੰਗ ਸੀ, ਜਦੋਂ ਅਸੀਂ ਜੇਤੂ ਰੈਲੀ ਸਮਰਾਲਾ ਦੇ ਵਿੱਚ ਕਰਨ ਗਏ ਹਾਂ ਤਾਂ ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਇਸ ਪਿੰਡ ਦੇ ਵਿੱਚੋਂ, ਅਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਥੋੜ੍ਹੇ ਜਿਹੇ ਰੈਲੇ ਹੋ ਗਏ ਅਤੇ ਅਸੀਂ ਆਵਾਂਗੇ ਤੁਹਾਡੇ ਪਿੰਡ ਦੇ ਵਿੱਚ, ਜ਼ਰੂਰ ਲੋਕਾਂ ਦੇ ਦਰਸ਼ਨ ਕਰਾਂਗੇ, ਅਤੇ ਅੱਜ ਇਹਨਾਂ ਦੇ ਸੱਦੇ 'ਤੇ ਅਸੀਂ ਆਏ ਹਾਂ।
ਝੋਨੇ ਦਾ ਸੀਜ਼ਨ ਨੇੜੇ ਆ ਗਿਆ, ਸੁਪਰੀਮ ਕੋਰਟ ਨੇ ਜੋ ਹਦਾਇਤ ਦਿੱਤੀ ਹੈ ਵੀ ਕੋਈ ਵੀ ਪਰਾਲੀ ਸਾੜੇਗਾ ਕਿਸਾਨ, ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ।
ਦੇਖੋ, ਜਿਹੜੀ ਸੁਪਰੀਮ ਕੋਰਟ ਦਾ ਇਹ ਫੈਸਲਾ, ਇਹ ਨਿੰਦਣਯੋਗ ਫੈਸਲਾ। ਬੇਸ਼ੱਕ ਕਹਿੰਦੇ ਨੇ ਸਭ ਤੋਂ ਉੱਚਤਮ ਹੈ, ਪਰ ਠੀਕ ਹੈ, ਉੱਚਤਮ ਹੈ। ਕੀ 8% ਪਰਾਲੀ ਦਾ ਮਤਲਬ ਧੂੰਆਂ ਫੈਲਾਉਣ ਵਾਲਾ ਪੂਰੇ ਸਾਲ 'ਚ 8%, ਉਹਨੂੰ ਕਿਹਾ ਕਿ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ, ਅਤੇ ਜਿਹੜੇ 92% ਹੋਰ ਨੇ, ਇੰਡਸਟਰੀ ਹੈ, ਭੱਠੇ ਨੇ, ਟਰਾਂਸਪੋਰਟ ਹੈ, ਕਿੱਡੀਆਂ ਵੱਡੀਆਂ ਮਤਲਬ ਹੈਗੀਆਂ ਇੰਡਸਟਰੀਆਂ, ਉਹਨਾਂ ਨੂੰ ਕਿਉਂ ਨਹੀਂ ਬਈ? ਇਹ ਮੰਨ ਲੈਂਦੇ ਅਸੀਂ ਕਿ ਸਾਰੇ ਹੀ ਜਿੰਨੇ ਪ੍ਰਦੂਸ਼ਣ ਫੈਲਾਉਣਗੇ ਸਾਰਿਆਂ ਨੂੰ ਜੇਲ੍ਹਾਂ ਦਿਖਾਵਾਂਗੇ, ਅਸੀਂ ਤਿਆਰ ਹਾਂ ਦੇਖਣ ਨੂੰ। ਪਰ ਨਹੀਂ, ਜਿਵੇਂ ਪਹਿਲਾਂ ਪੱਖਪਾਤ ਸਰਕਾਰਾਂ ਨੇ ਕੀਤਾ ਕਿ ਜੀ ਪੰਜਾਬ ਦਾ ਧੂੰਆਂ ਦਿੱਲੀ ਨੂੰ ਆ ਗਿਆ, ਪੰਜਾਬ ਦਾ ਧੂੰਆਂ ਲਾਹੌਰ ਕਦੇ ਵੀ ਨਹੀਂ ਗਿਆ, ਨਾ ਅੱਜ ਤੱਕ ਗਿਆ, ਨਾ ਗਾਹਾਂ ਨੂੰ ਜਾਵੇ। ਇਹ ਤਰਕ ਸੰਗਤ ਫੈਸਲਾ ਨਹੀਂ ਹੈ ਸੁਪਰੀਮ ਕੋਰਟ ਦਾ। ਜਿਹੜੇ ਕਿਸਾਨੀ ਵਾਲੇ ਪੱਖ ਹੈ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਫੈਸਲਾ ਸੀ।
ਕੀ ਪਰਾਲੀ ਸਾੜੇਗਾ ਕਿਸਾਨ?
ਹੱਲ ਹੀ ਕੋਈ ਨਹੀਂ। ਜਦੋਂ ਕਿਸੇ ਕੋਲੇ ਕਿਸੇ ਚੀਜ਼ ਦਾ ਹੱਲ ਨਹੀਂ, ਉਹ ਤਾਂ ਫਿਰ ਹੋਊਗੀ। ਠੀਕ ਹੈ, ਜੁਰਮਾਨੇ ਵੀ ਕਰਨਗੇ, ਪਹਿਲਾਂ ਵੀ ਕੀਤੇ ਆ। ਸਜ਼ਾ ਜੇ ਕੋਈ ਹੈ ਨਹੀਂ ਐਕਟ ਵੀ ਉਹਨੂੰ ਇੰਨੀ ਸਜ਼ਾ ਹੋ ਜੂ। ਪਹਿਲਾਂ ਨੇ ਕੀਤਾ ਸੀਗਾ ਕਿ 5 ਸਾਲ ਦੀ ਸਜ਼ਾ, 2 ਕਰੋੜ ਜੁਰਮਾਨਾ। ਉਦੋਂ ਅਸੀਂ ਲੜੇ ਹਾਂ ਜੋ ਦਿੱਲੀ ਬੈਠੇ ਸੀ, ਉਹ ਤੋਂ ਪਿੱਛੇ ਹਟੇ ਆ। ਹੁਣ ਇਹ ਨਵਾਂ ਫੈਸਲਾ ਇਹਨਾਂ ਦਾ।
ਪਰ ਤੁਹਾਨੂੰ ਲੱਗਦਾ ਕਿ ਕੁਦਰਤੀ ਸੀਗੇ ਜਾਂ BBMB ਦੀ ਨੈਗਲੀਜੈਂਸੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੜ੍ਹ ਕੁਦਰਤੀ ਤੌਰ 'ਤੇ ਆਉਂਦੇ ਆ, ਅੱਜ ਤੋਂ ਨਹੀਂ, ਜਦੋਂ ਤੋਂ ਦੁਨੀਆ ਸਾਜੀ ਹੈ ਅਤੇ ਆਉਂਦੇ ਰਹਿਣਗੇ। ਇਹ ਕੁਦਰਤ ਦਾ ਇੱਕ ਵਰਤਾਰਾ। ਪਰ ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਨੇ ਉਹਦੇ ਬੰਦੋਬਸਤ ਕਰਨੇ ਹੁੰਦੇ ਆ ਕਿ ਜੇ ਮਾਰ ਹੋਵੇ ਕੁਦਰਤੀ, ਘੱਟ ਤੋਂ ਘੱਟ ਕਿਵੇਂ ਹੋਵੇ। ਇਹਦੇ ਵਿੱਚ ਅਸੀਂ ਦੇਖਿਆ ਕਿ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਅਤੇ ਨਾਲ ਜਿਹੜਾ BBA board ਆ, ਮਤਲਬ ਭਾਖੜਾ ਬੋਰਡ ਮੈਨੇਜਮੈਂਟ, ਉਹ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਨੇ। ਇੱਕ ਤਾਂ ਜਦੋਂ ਜਿਹੜੀ ਕੁਦਰਤ ਆ, ਇਹ ਸਭ ਤੋਂ ਬਲੀ ਹੈ, ਇਹ ਤੋਂ ਵੱਡਾ ਕੋਈ ਨਹੀਂ ਹੈ। ਕੁਦਰਤ ਦੇ ਨਾਲ ਜਦੋਂ ਮਨੁੱਖ ਛੇੜਛਾੜ ਕਰਦਾ ਜਾਂ ਮਤਲਬ ਸਾਇੰਸ ਕਹਿ ਲਓ, ਇੱਕੋ ਹੀ ਗੱਲ ਆ, ਉਦੋਂ ਇਹ ਮਤਲਬ ਬਦਲਾ ਲੈਂਦੀ ਆ ਮੋੜਵੇਂ ਰੂਪ ਦੇ ਵਿੱਚ। ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਦੇ ਲਈ, ਉਹਨਾਂ ਦੀਆਂ ਵੱਡੀਆਂ ਇੰਡਸਟਰੀਆਂ ਲਾਉਣ ਦੇ ਲਈ ਬੜੇ ਦਰਖਤ ਕੱਟੇ ਆ, ਦੇਖੇ ਹੋਣੇ ਤੁਸੀਂ ਪਹਿਲਾਂ। ਉਹ ਫਿਰ ਜਦੋਂ ਦਰਖਤ ਕੱਟੇ ਜਾਣਗੇ ਤਾਂ ਇਹ ਮੁੜ ਕੇ ਬਦਲਾ ਤਾਂ ਲਊਗੀ। ਕੁਦਰਤ ਮਿਹਰਬਾਨ ਵੀ ਹੁੰਦੀ ਹੈ, ਕੁਦਰਤ ਕਰੋਪ ਵੀ ਹੁੰਦੀ ਹੈ। ਅੱਜ ਕਰੋਪ ਹੋਈ ਹੈ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਦੇਖੋ, 31 ਮਈ ਤੱਕ ਜਦੋਂ ਬਾਰਿਸ਼ਾਂ ਨਵੀਆਂ ਸ਼ੁਰੂ ਹੋਣੀਆਂ ਹੁੰਦੀਆਂ, ਉਦੋਂ ਡੈਮ ਇਹਨਾਂ ਨੇ ਖਾਲੀ ਕਰਨੇ ਹੁੰਦੇ ਆ। 31 ਮਈ ਤੱਕ ਤਾਂ ਇਹਨਾਂ ਨੇ ਸਿਆਸੀ ਡਰਾਮਾ ਖੇਡਿਆ ਪੰਜਾਬ ਸਰਕਾਰ ਨੇ, ਭਾਖੜਾ ਡੈਮ 'ਤੇ ਮੋਰਚਾ ਲਾ ਕੇ ਆਪ ਸਰਕਾਰ ਵੱਲੋਂ, ਪਾਰਟੀ ਵੱਲੋਂ, ਕਿ ਹਰਿਆਣਾ ਵਾਧੂ ਪਾਣੀ ਦਿੰਦਾ, ਅਸੀਂ ਪਾਣੀ ਨਹੀਂ ਦੇਣਾ ਉਹਨੂੰ, ਤਾਂ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ। ਜਥੇਬੰਦੀਆਂ ਨੂੰ ਵੀ ਬੜਾ ਭੰਡਿਆ ਕਿ ਅੱਜ ਉਹ ਕਿੱਥੇ ਗਈਆਂ ਨੇ। ਉਦੋਂ ਟਾਈਮ ਸੀਗਾ ਡੈਮਾਂ ਨੂੰ ਖਾਲੀ ਕਰਨ ਦਾ। ਦੋ ਹੀ ਢੰਗ ਆ ਖਾਲੀ ਕਰਨ ਦੇ, ਇੱਕ ਰਾਜਸਥਾਨ ਨੂੰ ਪਾਣੀ ਦੇਣਾ, ਇੱਕ ਹਰਿਆਣੇ ਨੂੰ ਦੇਣਾ। ਪੰਜਾਬ ਦੇ ਹਿੱਸੇ ਦਾ ਪਾਣੀ ਕਦੇ ਵੀ ਨਹੀਂ ਵਰਤਿਆ ਇਹਨਾਂ ਨੇ, ਕਿਉਂਕਿ ਨਹਿਰਾਂ ਦਾ ਜਿਹੜਾ ਢਾਂਚਾ, ਨਹਿਰੀ ਢਾਂਚਾ, ਉਹ ਬੁਰੀ ਤਰ੍ਹਾਂ ਮਤਲਬ ਟੁੱਟ ਚੁੱਕਿਆ। ਨਾ ਕੋਈ ਰਜਵਾਹਾ, ਨਾ ਕੋਈ ਨਹਿਰ, ਉਹਦਾ ਨਵੀਨੀਕਰਨ ਕਰਨ ਵਾਲਾ ਨਵੇਂ ਸਿਰਿਓਂ, ਫੇਰ ਪੰਜਾਬ ਦੇ ਹਿੱਸੇ ਦਾ ਪਾਣੀ ਵਰਤਿਆ ਜਾਊਗਾ, ਵਰਨਾ ਨਹੀਂ ਵਰਤਿਆ ਜਾਂਦਾ। ਫਿਰ ਉਹ ਡੈਮਾਂ 'ਚ ਹੀ ਖੜ੍ਹਾ ਹੋਊਗਾ। ਡੈਮਾਂ 'ਚ ਪਹਿਲਾਂ ਹੀ ਓਵਰਫਲੋ ਸੀ ਪਾਣੀ, ਉੱਪਰੋਂ ਬਾਰਿਸ਼ਾਂ ਹੋ ਗਈਆਂ, ਅਗਲਾ ਇਕੱਠਾ ਕਰਨ ਲੱਗ ਗਏ। ਜਿਹੜਾ ਭਾਖੜਾ ਬੋਰਡ ਮੈਨੇਜਮੈਂਟ ਕਹਿੰਦੀ ਸਾਨੂੰ ਪੰਜਾਬ ਸਰਕਾਰ ਨੇ ਨਹੀਂ ਛੱਡਣ ਦਿੱਤਾ, ਪੰਜਾਬ ਸਰਕਾਰ ਕਹਿੰਦੀ ਇਹ ਸੈਂਟਰ ਦੀ ਜ਼ਿੰਮੇਵਾਰੀ ਹੈ, ਇਕੱਠਾ ਕਰੀ ਗਏ। ਉਹ ਵਿਸਫੋਟ ਬਣਾ ਲਿਆ। ਉਹ ਫਿਰ ਜਦੋਂ ਵਿਸਫੋਟ ਹੋਇਆ, ਤੁਸੀਂ ਦੇਖਿਆ ਸਾਰਿਆਂ ਨੇ, ਪੂਰੀ ਤਰ੍ਹਾਂ ਜ਼ਿੰਮੇਵਾਰ ਆ। ਅਸੀਂ ਮੰਗ ਕਰਦੇ ਹਾਂ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਆ, ਕੌਣ ਇਹਦਾ ਜ਼ਿੰਮੇਵਾਰ ਆ, ਉਹਨੂੰ ਉਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਇਸ ਕਰਕੇ ਅਸੀਂ ਨਿਆਂਇਕ ਜਾਂਚ ਦੀ ਮੰਗ ਕਰਦੇ। ਉਹ MSP ਵਾਲਾ ਮੁੱਦਾ ਬੜਾ ਮੁੱਦਾ ਵੱਡਾ, ਜਿਹੜਾ ਟਰੰਪ ਵਾਲੀ ਗੱਲ ਚੱਲਦੀ ਆ ਹੁਣ ਕਿ ਜਾਂ ਤਾਂ ਮੇਰੀ ਮੰਨੋ ਤੇ ਨਹੀਂ ਟੈਰਿਫ ਲਾਊਂਗਾ 50%, ਇਹ ਉਹਦੇ ਨਾਲ ਜੁੜਿਆ ਹੋਇਆ। ਜਦੋਂ ਗੈਟ ਸਮਝੌਤਾ ਹੋਇਆ, ਵਿਸ਼ਵ ਵਪਾਰ ਸੰਸਥਾ ਬਣੀ ਹੈ, ਇਹ ਉਦੋਂ ਹੀ ਉਹਦੇ ਫੈਸਲੇ ਦੇ ਵਿੱਚ ਪਿਆ ਕਿ ਬਾਹਰੋਂ ਕਣਕ ਵੀ ਲੈਣੀ ਪਊਗੀ, ਬਾਹਰੋਂ ਹੋਰ ਚੀਜ਼ਾਂ ਵੀ ਲੈਣੀਆਂ ਪੈਣਗੀਆਂ, ਤੇ ਨਹੀਂ ਤਾਂ ਫਿਰ ਅਸੀਂ ਧੱਕਾ ਕਰਾਂਗੇ। ਇਹ ਉਹਦੇ ਨਾਲ ਜੁੜਿਆ ਹੋਇਆ। ਕਣਕ ਜੇ ਬਾਹਰੋਂ ਆਉਂਦੀ ਹੈ ਸਾਡੀਆਂ ਬੰਦਰਗਾਹਾਂ 'ਤੇ ਪੂਰੇ ਟੈਕਸ ਲਾ ਲੂ ਕੇ 2200 ਨੂੰ ਕੁਇੰਟਲ ਪੈਂਦੀ ਆ। ਅੱਜ ਅਸੀਂ ਲੈਂਦੇ ਹਾਂ 2425, ਠੀਕ ਹੈ। ਜਿਹੜੀ ਅਮਰੀਕਾ ਦੀ ਖੇਤੀ ਅਤੇ ਨਾਲ ਉਹਦੇ ਆਸਟ੍ਰੇਲੀਆ ਵਗੈਰਾ ਹੋਰ ਨੇ ਲੋਕ, ਉੱਥੇ ਐਵਰੇਜ ਜ਼ਮੀਨ ਅਮਰੀਕਾ ਦੇ ਵਿੱਚ 418 ਏਕੜ ਇੱਕ ਕਿਸਾਨ ਕੋਲ ਐਵਰੇਜ, ਅਤੇ ਦੂਜਿਆਂ ਕੋਲ ਹੈਗੀ 2300 ਏਕੜ ਐਵਰੇਜ।
ਹਿੰਦੁਸਤਾਨ ਕੋਲੇ ਕਿੰਨੀ ਐਵਰੇਜ? 2.5 ਏਕੜ। ਹੁਣ 2.5 ਏਕੜ ਵਾਲੇ ਦਾ ਮੁਕਾਬਲਾ ਕਰਾਉਣਾ ਚਾਹੁੰਦੇ ਆ 2300 ਏਕੜ ਵਾਲੇ ਨਾਲ। 2.5 ਏਕੜ ਵਾਲੇ ਦਾ ਮੁਕਾਬਲਾ ਕਹਿਣਾ ਕਰਾਉਣਾ ਚਾਹੁੰਦੇ ਆ 418 ਏਕੜ ਵਾਲੇ ਨਾਲ। ਕਿਵੇਂ ਹੋਊਗਾ? ਇਹ ਖੇਤੀ ਨੂੰ ਬਿਲਕੁਲ ਤਬਾਹ ਕਰਦਾ ਉਹ ਸਮਝੌਤਾ। ਇਸੇ ਕਰਕੇ ਐਮਐਸਪੀ ਤੋਂ ਮਤਲਬ ਇਹ ਭੱਜ ਰਹੇ ਸੀਗੇ।
ਅੱਜ ਬੜੀ ਖੁਸ਼ੀ ਹੈ ਜੀ ਸਾਨੂੰ, ਕਿਉਂਕਿ ਡਕੌਂਦਾ ਜਥੇਬੰਦੀ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਜੀ ਬੁਰਜ ਨੇ ਜਿਹੜੇ, ਜਿਨ੍ਹਾਂ ਨੇ ਪਿੱਛੇ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਲੜਿਆ ਤੇ ਜਿੱਤ ਦਿੱਤੀ, ਕਿਉਂਕਿ ਜੋ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਸੀ ਉਹਦੇ 'ਚ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਨੇ ਲੋਕਾਂ ਤੋਂ ਸਹਿਯੋਗ ਲੈ ਕੇ ਹੋਇਆ। ਸੋ ਉਹਨਾਂ ਦੇ ਉਸ ਦੌਰੇ ਨੂੰ ਲੈ ਕੇ ਅੱਜ ਅਸੀਂ ਧੰਨਵਾਦ ਕਰਨ ਦੇ ਲਈ ਉਹਨਾਂ ਨੂੰ ਪਿੰਡ ਦੇ ਵਿੱਚ ਬੁਲਾਇਆ ਅਤੇ ਅੱਗੇ ਵਾਸਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਜਥੇਬੰਦੀ ਨੂੰ ਕਿਤੇ ਵੀ ਜਦੋਂ ਵੀ ਕਿਸੇ ਤਰ੍ਹਾਂ ਦੀ ਲੋਕਾਂ ਦੇ ਹਿੱਤਾਂ ਲਈ ਲੜਨ ਲਈ ਸੰਘਰਸ਼ ਦੀ ਲੋੜ ਹੋਵੇਗੀ ਤਾਂ ਅਸੀਂ ਨਗਰ ਵੱਲੋਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਸਾਨੂੰ ਬਹੁਤ ਜ਼ਿਆਦਾ ਮਾਣ ਆ ਕਿ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਚਰਨ ਪਾਏ ਅਤੇ ਸਾਨੂੰ ਬਹੁਤ ਟਾਈਮ ਤੋਂ ਉਮੀਦਾਂ ਸੀ ਕਿ ਸੂਬਾ ਪ੍ਰਧਾਨ ਸਾਡੇ ਪਿੰਡ 'ਚ ਪਹੁੰਚਣ, ਅਤੇ ਜਿਹੜੀ ਪਿਛਲੇ ਲੈਂਡ ਪੂਲਿੰਗ ਦੇ ਟਾਈਮ ਇਕੱਠ ਹੋਇਆ ਸੀ ਅਤੇ ਮਰੌੜ ਪਿੰਡ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ, ਉਹਦੇ ਸਹਿਯੋਗ ਦਾ ਧੰਨਵਾਦ ਕਰਨ ਵਾਸਤੇ ਇੱਥੇ ਆਏ ਹਾਂ।
ਇਹਦੇ ਨਾਲ ਉਤਸ਼ਾਹ ਵੀ ਮਿਲਦਾ, ਕਿਉਂ ਆਏ ਨੇ?
ਉਤਸ਼ਾਹ ਤਾਂ ਮਿਲਦਾ ਅਤੇ ਉਹਨਾਂ ਨੇ ਸਾਨੂੰ ਮਤਲਬ ਜਿਹੜਾ ਉੱਥੇ ਗਿਆ ਸਭ ਤੋਂ ਵੱਧ ਇਕੱਠ ਸੀ ਆਪਣੇ ਮਰੌੜ ਦਾ, ਉਹਨਾਂ ਦਾ ਉਹਦੇ ਸੰਬੰਧ ਦੇ ਵਿੱਚ ਉਰੇ ਆਏ ਨੇ।
ਜਿਹੜੀ ਇਹ ਮਤਲਬ ਐਕਵਾਇਰ ਕਰਨੀ ਤੀ ਜ਼ਮੀਨ, ਉਹਦੇ 'ਚ ਅਸੀਂ ਬੰਦੇ ਲੈ ਕੇ ਗਏ ਇੱਥੋਂ ਇਕੱਲੇ ਪਿੰਡ ਚੋਂ, ਮਰੌੜ ਚੋਂ, ਉਹਦੇ ਸੰਬੰਧ 'ਚ ਆਏ ਨੇ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਪਿੰਡ ਇਸ ਗੱਲ 'ਚ ਬਹੁਤ ਉਤਸ਼ਾਹ ਰਹਿੰਦਾ, ਕੋਈ ਵੀ ਕੰਮ ਹੋਵੇ ਉਹਦੇ 'ਚ ਵੱਧ ਚੜ੍ਹ ਕੇ ਯੋਗਦਾਨ ਉਹ ਕਰਦੇ ਹਾਂ। ਮਤਲਬ ਕਿਸੇ ਵੀ ਸੰਸਥਾ ਦੇ ਵਿੱਚ ਨਾਲ ਹੋਰ ਅਸੀਂ ਸਹਿਯੋਗ ਦਿੰਦੇ ਹਾਂ ਪੂਰਾ। ਉਹਦੇ ਸੰਬੰਧ 'ਚ ਅਸੀਂ ਪ੍ਰਧਾਨ ਜੀ ਦਾ, ਮਤਲਬ ਸਾਡੇ ਜਥੇਬੰਦੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਸਾਡੇ ਮਤਲਬ ਉਤਸ਼ਾਹ ਕਰਿਆ ਲੋਕਾਂ ਨੂੰ। ਪ੍ਰਧਾਨ ਜੀ ਐਡੀ ਦੂਰੋਂ ਚੱਲ ਕੇ ਆਏ ਨੇ ਇੱਥੇ।